ਹਾਂਜੀ, welcome ਆ ਜੀ ਸਭ ਦਾ ਸਾਡੇ YouTube channel ਤੇ। Amritsariya mal jain ਵੱਲੋਂ ਸਪੈਸ਼ਲ ਆਰਟੀਕਲ ਤੁਹਾਡੇ ਵਾਸਤੇ Ramtax brand ਦਾ। pure cotton ਦੇ ਵਿੱਚ Ramtax brand ਦੇ ਬੜੇ ਸੋਹਣੇ ਸੂਟ ਆਏ ਆ। ਡਿਜ਼ਾਈਨਿੰਗ ਚੈੱਕ ਕਰ ਲਿਓ। ਸਪੈਸ਼ਲ ਸੂਟਸ ਨੇ ਤੁਹਾਡੇ ਵਾਸਤੇ YouTube family ਲਈ, ਮੇਰੀ YouTube family ਲਈ ਸਪੈਸ਼ਲ ਸੂਟਸ ਚੈੱਕ ਕਰੋ। ਬਹੁਤ ਹੀ ਪਿਆਰਾ ਆਰਟੀਕਲ, ਬਹੁਤ ਹੀ ਪਿਆਰਾ designer suit, pure cotton, digital print, half ਦੇ ਵਿੱਚ panel design, beautiful thread work, border ਤੇ ਲੈਸ ਵਰਕ, ਅਲਟੀਮੇਟ ਆਰਟੀਕਲ ਸਪੈਸ਼ਲ ਤੁਹਾਡੇ ਵਾਸਤੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਬਿਨਾਂ ਲਾਈਨਿੰਗ ਤੋਂ ਸੂਟ ਬਣੇਗਾ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ। ਤੁਸੀਂ ਬਾਹਰ ਅੰਦਰ ਜਿੱਥੇ ਮਰਜ਼ੀ ਵੇਅਰ ਕਰ ਸਕਦੇ ਹੋ। ਬਹੁਤ ਹੀ ਪਿਆਰੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਸਪੈਸ਼ਲ। ਚੈੱਕ ਕਰੋ, ਫੁੱਲ ਪਿਓਰ ਦਾ ਦੁਪੱਟਾ। ਅਗਰ ਸੂਟ ਸੋਹਣੇ ਲੱਗੇ ਤਾਂ ਲਾਈਕ ਕਮੈਂਟ ਨਾ ਕਰਨਾ ਭੁੱਲਣਾ। ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਐਦਾਂ ਦੇ ਹੋਰ ਸੋਹਣੇ ਸੋਹਣੇ ਸੂਟਾਂ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਦੁਪੱਟਾ ਜਿਹੜਾ ਆਏਗਾ, ਫੁੱਲ ਪਿਓਰ ਦਾ ਦੁਪੱਟਾ ਆਏਗਾ ਜੀ ਇਸ ਦੇ ਨਾਲ, ਫੁੱਲ ਪਿਓਰ ਦਾ ਦੁਪੱਟਾ। ਲੋ ਜੀ, ਕਲਰ ਸ਼ੇਡ ਤੇ ਮਾਰੋ ਨਿਗਾਹ, ਬੜੇ ਪਿਆਰੇ ਕਲਰ ਨੇ। ਪ੍ਰਾਈਸ ਵੀ ਬਿਲਕੁਲ ਰੀਜ਼ਨੇਬਲ ਪ੍ਰਾਈਸ ਹੈ ਜੀ। ਕਲਰ ਜਿਹੜੇ ਆਣਗੇ, ਬਹੁਤ ਹੀ ਸੋਹਣੇ ਕਲਰ। ਚੈੱਕ ਕਰੋ, ਇੱਕ ਆਏਗਾ ਇਸ ਵਿੱਚ ਮਸਟਰਡ ਕਲਰ ਜੀ, ਬੜਾ ਪਿਆਰਾ ਕਲਰ ਹੈ, ਯੈਲੋ ਮਸਟਰਡ। ਕਿਹੜੇ ਕਿਹੜੇ ਸਿਟੀ ਤੋਂ, ਕਿਹੜੇ ਕਿਹੜੇ ਪਿੰਡ ਤੋਂ ਤੁਸੀਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਕਿੱਥੋਂ ਕਿੱਥੋਂ ਤੁਸੀਂ ਦੇਖ ਰਹੇ ਹੋ, ਇੱਕ ਵਾਰੀ ਕਮੈਂਟ ਕਰ ਦੇਣਾ। ਸੋ ਬੜੇ ਪਿਆਰੇ ਪੀਸ ਨੇ, ਚੈੱਕ ਕਰੋ। ਅਸੀਂ ਹੈਗੇ ਆ ਸਮਾਣੇ ਤੋਂ, ਤੁਸੀਂ ਕਿੱਥੋਂ, ਤੁਸੀਂ ਜ਼ਰੂਰ ਦੱਸਣਾ। ਸੂਟ ਬਹੁਤ ਸੋਹਣੇ ਲੈ ਕੇ ਆਏ ਆ। ਸੂਟ ਕਿਵੇਂ ਲੱਗੇ, ਕਮੈਂਟ ਕਰ ਦਿਓ ਇੱਕ ਵਾਰੀ ਜ਼ਰੂਰ। ਲਓ ਜੀ, ਕਲਰ ਚੈੱਕ ਕਰੋ। ਐਦਾਂ ਦੀ ਕਲਰ ਮੈਚਿੰਗ, ਐਦਾਂ ਦੀ ਪ੍ਰਿੰਟਿੰਗ, ਐਦਾਂ ਦੇ ਡਿਜ਼ਾਈਨਰ boutique ਸਟਾਈਲ ਦੇ ਸੂਟ ਪੂਰੇ YouTube ਤੇ ਵਾਅਦਾ ਕਰਦਾ ਜਲਦੀ ਜਲਦੀ ਮਿਲਣਗੇ ਨਹੀਂ। ਸਭ ਤੋਂ ਪਹਿਲਾਂ ਕਲੈਕਸ਼ਨ ਆਪਣੇ ਕੋਲ ਆਉਂਦੀ ਹੈ ਇਹ ਵਾਲੀ, ਆਈਟਮਾਂ ਹੀ ਇਹੋ ਜਿਹੀਆਂ ਨੇ। ਲਓ ਜੀ, ਚੈੱਕ ਕਰੋ। ਐਡਵਾਂਸ ਦੇ ਵਿੱਚ ਵੈਰਾਈਟੀ ਮੰਗਾਈ ਦੀ ਹੈ। ਐਡਵਾਂਸ ਦੇ ਵਿੱਚ ਗਾਹਕ ਵੇਟਿੰਗ ਦੇ ਵਿੱਚ ਰਹਿੰਦਾ ਵੀ ਕਦੋਂ ਵੀਡੀਓ ਪਏਗੀ ਇਹਨਾਂ ਦੀ। ਚੈੱਕ ਕਰੋ ਜੀ, ਸਪੈਸ਼ਲ ਆਰਟੀਕਲ। ਸੋ ਬਹੁਤ ਤੁਹਾਡਾ ਪਿਆਰ ਮਿਲ ਰਿਹਾ, ਐਦਾਂ ਹੀ ਪਿਆਰ ਬਣਾ ਕੇ ਰੱਖਿਓ। ਸੋ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਲਈ। ਲਓ ਜੀ, ਚੈੱਕ ਕਰੋ ਫੋਰਥ ਕਲਰ ਜੀ, ਕਿੰਨਾ ਪਿਆਰਾ ਕਲਰ ਹੈ, ਗਾਜਰੀ ਪੀਚ। ਇਹ ਹੈਗਾ ਪ੍ਰੋਪਰ ਗਾਜਰੀ ਪੀਚ ਕਲਰ, ਬਿਲਕੁਲ ਨਵਾਂ ਕਲਰ। ਸੋ ਚਾਰ ਰੰਗ ਨੇ। ਅਗਰ ਤੁਸੀਂ ਇਸ ਨੂੰ ਆਨਲਾਈਨ ਬਾਈ ਕਰਨਾ ਤਾਂ ਆਨਲਾਈਨ ਬਾਈ ਲਈ ਪ੍ਰੋਸੀਜਰ ਜਿਹੜਾ ਸਾਡਾ ਹੈਗਾ ਜੀ, ਦੋ ਨੰਬਰ ਨੇ WhatsApp ਵਾਲੇ। ਪਹਿਲਾ ਨੰਬਰ ਸਾਡਾ ਹੈਗਾ ਜੀ 7837015332। ਸੈਕਿੰਡ ਨੰਬਰ ਜਿਹੜਾ ਸਾਡਾ ਹੈਗਾ ਜੀ 8528300084। ਆਹ ਦੋ ਨੰਬਰ ਤੁਸੀਂ WhatsApp ਤੇ ਸਾਨੂੰ ਆਰਡਰ ਕਰ ਸਕਦੇ ਹੋ। ਅਗਰ ਤੁਸੀਂ ਐਦਾਂ ਦੀ ਹੋਰ ਸੋਹਣੀ ਸੋਹਣੀ ਵੈਰਾਈਟੀ ਬਾਈ ਕਰਨਾ ਚਾਹੁੰਦੇ ਹੋ ਤਾਂ ਇਹ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਵਿਜ਼ਿਟ ਲਈ ਸਾਡਾ ਐਡਰੈਸ ਹੈਗਾ ਜੀ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, samana, district Patiala. ਇਹਦਾ ਜਿਹੜਾ ਪ੍ਰਾਈਸ ਆਏਗਾ 2350 ਰੁਪਏ, shipping world wide. Thank you so much ਜੀ।